ਪਹਿਲੀ ਨਜ਼ਰ ਇਸ ਸਟੈਚੂ ਆਫ ਲਿਬਰਟੀ ਦੀ ਮੂਰਤੀ ਨੂੰ ਦੇਖ ਹਰ ਕਿਸੇ ਦੇ ਦਿਮਾਗ ਦੇ ਵਿੱਚ ਅਮਰੀਕਾ ਦੇ ਖਿਆਲ ਅਤੇ ਅੱਖਾਂ ਮੂਹਰੇ ਨਿਊਯਾਰਕ ਸ਼ਹਿਰ ਦੀ ਤਸਵੀਰ ਘੁੰਮਣ ਲੱਗਦੀ ਹੈ, ਕਿਉਂਕਿ ਇਹ ਮੂਰਤ ਉੱਥੋਂ ਦੀ ਮਸ਼ਹੂਰ ਹੈ। ਪਰ ਜਨਾਬ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਕੋਈ ਅਮਰੀਕਾ ਦੀ ਨਹੀਂ, ਸਗੋਂ ਪੰਜਾਬ ਸੂਬੇ ਦੇ jalandhar ਹਲਕਾ ਨਕੋਦਰ ਦੇ ਪਿੰਡ ਬਜੂਆ ਖੁਰਦ ਦੀ ਹੈ, ਜਿੱਥੇ ਅਮਰੀਕਾ ਦੀ ਤਰਜ਼ ਤੇ ਸ਼ੌਂਕ ਦੇ ਨਾਲ ਵਿਦੇਸ਼ ਗਏ ਨੌਜਵਾਨ ਨੇ ਆਪਣੀ ਕੋਠੀ ਤੇ ਸਟੈਚੂ ਆਫ ਲਿਬਰਟੀ ਦੀ ਮੂਰਤੀ ਬਣਾ ਦਿੱਤੀ ਤੇ ਇਸੇ ਕਾਰਨ ਹੀ ਕੋਠੀ ਦੇ ਮਾਲਕ ਸੰਤੋਖ ਸਿੰਘ ਹੋਰੀ ਤੇ ਕੋਠੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ ਤੇ ਖਿੱਚ ਦਾ ਕੇਂਦਰ ਵੀ, ਜਿਸ ਨੂੰ ਦੇਖਣ ਲਈ ਦੂਰ ਦਰਾਡੇ ਤੋਂ ਪਿੰਡਾਂ ਸ਼ਹਿਰਾਂ ਦੇ ਲੋਕਾਂ ਦਾ ਇਸ ਪਿੰਡ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ। ਇਸੇ ਕਾਰਨ ਹੀ ਪੰਜਾਬ ਦੇ 25 ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਸ ਕੋਠੀ ਅਤੇ ਮੂਰਤੀ ਦੇ ਚਰਚੇ ਹੋ ਰਹੇ ਨੇ। ਆਓ ਹੁਣ ਸੁਣਦੇ ਹਾਂ ਕੋਠੀ ਦੇ ਮਾਲਕ ਸੰਤੋਖ ਸਿੰਘ ਹੋਰਾਂ ਦਾ ਕੀ ਕਹਿਣਾ ਹੈ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਨਕੋਦਰ ਦੇ ਵਿੱਚ ਸਟੈਚੂ ਆਫ ਲਿਬਰਟੀ ਜਿਹੜਾ ਹੈਗਾ ਸੰਤੋਖ ਸਿੰਘ ਅਤੇ ਉਹਨਾਂ ਦੇ ਬੇਟੇ ਵੱਲੋਂ ਤਿਆਰ ਕੀਤਾ ਗਿਆ ਹੈਗਾ। ਉਹਨਾਂ ਦੇ ਦੋ ਬੇਟੇ ਆ, ਦੋਨੇ ਬੇਟੇ ਵਿਦੇਸ਼ਾਂ ਦੇ ਵਿੱਚ ਘੁੰਮਦੇ ਨੇ ਤੇ ਜਦੋਂ ਕਿਤੇ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਇੱਕ ਨਵੀਂ ਸੋਚ ਲੈ ਕੇ ਆਉਂਦੇ ਨੇ। ਹੁਣ ਵੀ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਉਹਨਾਂ ਦੇ ਬੇਟੇ ਵੱਲੋਂ ਇੱਕ ਜਿਹੜੀ ਨਵੀਂ ਸੋਚ ਰੱਖੀ ਗਈ, ਉਹਨਾਂ ਦੇ ਕੋਠੀ ਦੇ ਉੱਪਰ ਜਿਹੜਾ ਹੈਗਾ ਸਟੈਚੂ ਆਫ ਲਿਬਰਟੀ ਤਿਆਰ ਕਰਵਾਇਆ ਗਿਆ। ਸੰਤੋਖ ਸਿੰਘ ਜੀ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਸਾਡੇ ਨਾਲ ਨੇ। ਸਰ ਸਤਿ ਸ੍ਰੀ ਅਕਾਲ ਜੀ। ਇੱਕ ਗੱਲ ਕਰੀਏ ਪੰਜਾਬ ਦੇ ਵਿੱਚ ਹੀ ਆਪਾਂ ਗੱਲ ਕਰਾਂਗੇ ਕਿ ਲਗਾਤਾਰ ਕਈ ਕੋਠੀਆਂ ਦੇ ਉੱਪਰ ਆਪਾਂ ਦੇਖਦੇ ਹਾਂ ਕਿਤੇ ਫੁੱਟਬਾਲ ਤਿਆਰ ਕੀਤਾ ਹੁੰਦਾ, ਕਿਤੇ ਜਹਾਜ਼ ਤਿਆਰ ਕੀਤਾ, ਕਿਸੇ ਨੇ ਬੱਸ ਤਿਆਰ ਕਰ ਲਈ, ਕਿਸੇ ਨੇ ਕਾਰ ਤਿਆਰ ਕਰ ਲਈ, ਕਿਸੇ ਨੇ ਘੋੜਾ ਤਿਆਰ ਕਰ ਲਿਆ, ਕਿਸੇ ਨੇ ਕ੍ਰਿਕਟ ਦੀਆਂ ਟੀਮਾਂ ਹੀ ਤਿਆਰ ਕਰ ਲਈਆਂ, ਭਲਵਾਨ ਖੜੇ ਕਰ ਲਏ।
ਆਹ ਘੋੜਾ ਚੜ੍ਹਿਆ। ਹਾਂਜੀ, ਉਹ ਭਲਵਾਨ ਖੜੇ ਕੀਤੇ ਆ।
ਪਰ ਤੁਹਾਡੀ ਕੋਠੀ ਦੇ ਇੱਕ ਅਲੱਗ ਹੀ ਤਰ੍ਹਾਂ ਦਾ ਆਪਾਂ ਸਟੈਚੂ ਕਹਿ ਸਕਦੇ, ਸਟੈਚੂ ਆਫ ਲਿਬਰਟੀ, ਜਿਹੜਾ ਕਿ ਅਮਰੀਕਾ ਦੇ ਵਿੱਚ ਦੇਖਣ ਨੂੰ ਮਿਲਦਾ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਜਿਹੜਾ ਜੇਕਰ ਗੱਲ ਕਰੀਏ ਬਜੂਹਾ ਖੁਰਦ ਦੇ ਵਿੱਚ ਵੀ ਬਣਾ ਦਿੱਤਾ ਗਿਆ, ਕੀ ਕਹਿਣਾ ਚਾਹੋ?
ਨਹੀਂ, ਬਹੁਤ ਬਹੁਤ ਵਧੀਆ ਚੀਜ਼ ਵਧੀਆ ਬਣੀ ਆ, ਪਸੰਦ ਆਉਂਦੀ ਹੈ ਲੋਕਾਂ ਦੇ। ਗਾਂਹ ਦੇਖੀ ਚਲੋ, ਹੁਣ ਗਾਂਹ ਦੀ ਗਾਂਹ ਲੋਕੀ ਤੁਰ ਪੈਣਾ ਇਸ ਚੀਜ਼ ਵੱਲ ਨੂੰ। ਤੇ ਬਾਕੀ ਅੱਜ ਆਪ ਦਾ ਮਨ ਹੁੰਦਾ, ਜੇ ਜਿੱਦਾਂ ਜਿੱਦਾਂ ਮਨ ਚਾਹੇ ਅਗਲਾ ਆਪਦੀ ਚੀਜ਼ ਤਿਆਰ ਕਰ ਲੈਂਦਾ।
ਆਈਡੀਆ ਕਿੱਥੋਂ ਆ ਗਿਆ?
ਆਈਡੀਆ ਫਿਰ ਦੇਖੋ ਜੀ, ਜਦੋਂ ਗਏ ਅਸੀਂ ਤਰਨ ਤਾਰਨ ਤੋਂ amritsar ਰੋਡ ਦੇ ਉੱਤੇ ਬਣੀ ਸੀ, ਰੋਡ 'ਤੇ ਉਹ ਨਿਗਾਹ ਪੈ ਗਈ ਜਾਂਦੇ ਜਾਂਦੇ ਗੱਡੀ ਦੇ ਵਿੱਚ, ਤਾਂ ਉਹ ਨਿਆਣੇ ਮੁੰਡੇ ਦੇ ਪਸੰਦ ਆ ਗਈ। ਜਾ ਕੇ ਅਸੀਂ ਉਹਨਾਂ ਦੇ ਘਰ ਜਾ ਕੇ ਕੋਠੀ 'ਤੇ ਇੱਕ ਪਰੇ ਸੀ, ਉਹਦੇ ਮਨ ਨੂੰ ਲੱਗ ਕੇ ਕਹਿੰਦਾ ਚੀਜ਼ ਇਹ ਵਧੀਆ। ਮੈਂ ਕਿਹਾ ਚਲੋ ਇਹ ਬਣਾ ਲਓ।
ਕਿੰਨਾ ਕੁ ਖਰਚਾ ਹੋ ਗਿਆ?
ਖਰਚਾ 2.5 2.75 ਲੱਖ ਦੇ ਵਿੱਚ ਹੋ ਗਿਆ।
2.75, 2.5-3 ਲੱਖ ਹੋ ਗਿਆ ਜੀ।
ਹਾਂਜੀ, ਇੰਨਾ ਕੁ।
ਤੇ ਇਹਦੇ ਵਾਸਤੇ ਜੇਕਰ ਗੱਲ ਕਰੀਏ ਮਟੀਰੀਅਲ ਵਗੈਰਾ ਦੀ ਵੀ ਲੋੜ ਪਈ ਹੋਣੀ ਆ, ਕਿਤੇ ਇੱਥੋਂ ਮਿਲ ਗਿਆ ਜਾਂ ਬਾਹਰੋਂ ਹੀ ਲੈਣਾ ਪਿਆ ਕਿਤੋਂ?
ਆਪਣੇ ਮਟੀਰੀਅਲ ਇੱਥੋਂ ਮਿਲ ਜਾਂਦਾ, ਸਰੀਆ ਮਿਲ ਗਿਆ, ਬਜਰੀ ਮਿਲ ਗਈ, ਸੀਮੈਂਟ ਮਿਲ ਗਿਆ, ਬਾਕੀ ਉਹਨੇ ਤਿਆਰ ਕਰ ਕੀਤਾ ਬਸ।
ਜਿਹੜਾ ਇਹਦਾ ਨਕਸ਼ਾ ਆਪਾਂ ਕਹੀਏ ਤਾਂ ਨਕਸ਼ਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਤਿਆਰ ਕੀਤਾ ਗਿਆ?
ਉਹ ਨਕਸ਼ਾ ਜੀ, ਉਹ ਜਿਹੜੇ ਆਪਣੇ ਮਿਸਤਰੀ ਤਿਆਰ ਕਰਕੇ ਉਹਨਾਂ ਨਕਸ਼ਾ ਉਹ ਬਣਾਉਂਦੇ ਇਹ ਚੀਜ਼ ਸੀਗੇ।
ਅੱਛਾ ਜੀ।
ਨਕਸ਼ਾ ਉਹਨੇ ਆਪੇ ਤਿਆਰ ਕਰ ਲਿਆ, ਇੱਥੇ ਸਰੀਆ ਵੱਢ ਲਿਆ ਆ ਕੇ, ਇੱਥੇ ਜੋ ਤਿਆਰ ਕਰ ਲਿਆ ਉਹਨੇ ਆਪਣੇ ਆਪ ਕਰ ਲਿਆ।
ਤੇ ਉਹਨਾਂ ਦੀ ਦਿਹਾੜੀ ਵਗੈਰਾ ਵੀ ਜ਼ਿਆਦਾ ਸੀ ਜਾਂ ਉਹ ਦਿਹਾੜੀ ਉਨੀ ਕੀ ਸੀਗੀ?
ਦਿਹਾੜੀ ਦੇ ਕੋਈ ਨਹੀਂ, ਸਾਡਾ ਮਸਲਾ 1,30,000 ਰੁਪਈਆ ਉਹਨਾਂ ਉੱਕਾ ਪੁੱਕਾ ਠੇਕਾ ਸੀ ਸਾਡਾ।
ਤੇ ਮਟੀਰੀਅਲ ਵਗੈਰਾ?
ਮਟੀਰੀਅਲ ਸਾਡਾ ਸੀ ਸਾਰਾ।
ਠੀਕ ਹੈ।
ਹਾਂਜੀ।
ਤੇ ਜਿਹੜੇ ਆਮ ਲੋਕ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਿਹਾ ਠੀਕ ਹੈ, ਜਿਹੜੀ ਚੀਜ਼ ਅਗਲੇ ਨੂੰ ਪਸੰਦ ਲੱਗਦੀ ਅਗਲਾ ਬਣਾਉਂਦਾ, ਕਹੇ ਤੇ ਤਾਂ ਕੋਈ ਬਣਾਉਂਦਾ ਹੈ ਨਹੀਂਗਾ, ਜਿੱਦਾਂ ਦਾ ਅਗਲਾ ਮਨ ਕਰਦਾ ਉੱਦਾਂ ਬਣਾ ਲੈਂਦਾ ਆ।
ਜਿਵੇਂ ਕਿ ਤੁਹਾਡੇ ਦੋਨੇ ਬੇਟੇ ਹੈਗੇ ਆ ਵਿਦੇਸ਼ਾਂ ਦੇ ਵਿੱਚ, ਇੱਕ ਆਸਟ੍ਰੇਲੀਆ 'ਚ ਤੁਸੀਂ ਦੱਸ ਰਹੇ ਹੈਗੇ, ਇੱਕ ਅਮਰੀਕਾ ਦੇ ਵਿੱਚ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਹੁਣ ਕੈਨੇਡਾ ਦੇ ਵਿੱਚ ਆ।
ਹਾਂਜੀ।
ਅਮਰੀਕਾ ਦੇ ਵਿੱਚ ਜਦੋਂ ਰਹਿੰਦੇ ਸੀਗੇ ਉਦੋਂ ਨਹੀਂ ਉਹਨਾਂ ਨੂੰ ਆਈਡੀਆ ਆਇਆ ਕਿ ਸਟੈਚੂ ਆਫ ਲਿਬਰਟੀ ਜਿਹੜਾ ਤਿਆਰ ਕਰਵਾਇਆ ਜਾਵੇ?
ਜਦੋਂ ਜੀ ਉਦੋਂ ਇੱਦਾਂ ਟਰੱਕ ਟਰੁੱਕ ਚਲਾਉਂਦੇ ਸੀਗੇ, ਕਈ ਸਾਲ ਚਲਾਏ, 5-6 ਸਾਲ, ਮੁੜ ਕੇ ਕੈਨੇਡਾ ਚਲੇ ਗਿਆ, ਕੈਨੇਡਾ ਜਾ ਕੇ ਕੋਠੀ ਸ਼ੁਰੂ ਕਰ ਲਈ। ਉਹਦੇ ਫਿਰ ਇੱਦਾਂ amritsar ਜਾਂਦੇ ਜਾਂਦੇ ਰਾਹ ਦੇ ਵਿੱਚ ਫਿਰ ਦੱਸ ਪਈ, ਉਹਨੇ ਪਸੰਦ ਆ ਗਈ, ਤਿਆਰ ਕਰ ਲਈ, ਕਹਿੰਦਾ ਡੈਡੀ ਆਹ ਚੀਜ਼ ਬਣਾਉਣੀ, ਮੈਂ ਕਿਹਾ ਇਹ ਬਣਾ ਲਓ।
ਤੇ ਹੁਣ ਗੱਲ ਕਰੀਏ ਪਿੰਡ ਦੇ ਵਿੱਚ ਕਿੰਨੇ ਕੁ ਲੋਕ ਜਿਹੜੇ ਰੋਜ਼ ਆ ਕੇ ਫੋਟੋਆਂ ਵਗੈਰਾ ਕਰਵਾਉਂਦੇ ਆ?
ਬਸ ਤੁਰੇ ਹੀ ਆਉਂਦੇ ਕੋਈ ਨਾ ਕੋਈ, ਉੱਦਾਂ ਆਮ ਬੰਦਾ ਆਈ ਜਾਂਦਾ, ਉਹ ਖਿੱਚੀ ਜਾਂਦੇ ਆ, ਤੁਰੇ ਜਾਂਦੇ ਆ, ਖਿੱਚੀ ਜਾਂਦੇ, ਤੁਰੇ ਜਾਂਦੇ ਆ। ਦੇਖ ਕੇ ਬਾਹਰੋਂ ਦੂਰੋਂ ਬਹੁਤ ਦੱਸਦੀ ਆ, ਤਾਂ ਉੱਚੇ ਥਾਂ ਆ ਤਾਂ ਬਾਹਰ ਦੂਰ ਤੇ ਦੀਂਹਦੀ ਨਿਗਾਹ ਪੈਂਦੀ ਆ, ਜਿੱਦਾਂ ਲਾਗੇ ਲਾਗੇ ਪਿੰਡ ਵਾ।
ਕਿੰਨੀ ਇਹਦੀ ਹਾਈਟ ਹੈਗੀ ਆ?
15 ਫੁੱਟ ਜੀ।
15 ਫੁੱਟ ਹੈਗੀ ਆ।
ਹਾਂਜੀ।
ਇਹ ਤਾਂ ਫਿਰ ਇਹਦਾ ਮਤਲਬ ਪਿੰਡ ਦੇ ਵਿੱਚ ਸਭ ਤੋਂ ਉੱਚੀ ਹੋਈ।
ਹਾਂਜੀ, 15 ਫੁੱਟ ਪੂਰੀ ਹੈ ਜੀ।
ਤੇ ਕਹਿੰਦੇ ਹੁੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਸ਼ੌਂਕ ਹੀ ਸੀਗਾ ਜਾਂ ਵੈਸੇ ਹੀ ਇੱਕ ਸੋਚ ਰੱਖੀ ਸੀ ਕਿ ਅਲੱਗ ਤਰ੍ਹਾਂ ਦੀ ਚੀਜ਼ ਤਿਆਰ ਕੀਤੀ ਜਾਵੇ?
ਨਹੀਂ ਨਹੀਂ, ਲੱਗਦਾ ਨਹੀਂ, ਜਿੱਦਾਂ ਸ਼ੌਂਕ ਹੈ ਉਹ ਹੁੰਦਾ ਨਿਆਣੇ ਕਿਸੇ ਨੂੰ ਵੀ ਹੁੰਦਾ ਸ਼ੌਂਕ ਨਾਲ ਕੋਈ ਚੀਜ਼ ਬਣਾਉਣੀ, ਸ਼ੌਂਕ ਨਾਲ ਹੀ ਬਣਦੀ ਆ, ਕਿਸੇ ਤੇ ਤਾਂ ਕੋਈ ਬਣਾਉਂਦਾ ਨਹੀਂ ਗਾ। ਜਿੱਦਾਂ ਆਪਦੇ ਮਨ ਨੂੰ ਸ਼ੌਂਕ ਹੁੰਦਾ ਉੱਦਾਂ ਹੀ ਅਗਲਾ ਬਣਾ ਲੈਂਦਾ ਆ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਵਾਕਿਆ ਹੀ ਗੱਲ ਸਹੀ ਆ, ਕਿਉਂਕਿ 2.5 ਤੋਂ 3 ਲੱਖ ਰੁਪਈਆ ਲਾ ਕੇ ਸਟੈਚੂ ਆਫ ਲਿਬਰਟੀ ਤਿਆਰ ਕਰਵਾਈ ਗਈ ਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਇਹ ਜਿਹੜੀ ਸਟੈਚੂ ਆਫ ਲਿਬਰਟੀ ਹੈਗੀ ਆ, 15 ਫੁੱਟ ਦੀ ਮੂਰਤੀ ਜਿਹੜੀ ਤਿਆਰ ਕੀਤੀ ਗਈ, ਕਿਉਂਕਿ ਅਮਰੀਕਾ ਦੇ ਵਿੱਚ ਤੁਸੀਂ ਇਹਨੂੰ ਦੇਖਦੇ ਹੋਵੋਗੇ, ਪਰ ਹੁਣ ਤੁਸੀਂ ਨਕੋਦਰ ਦੇ ਨਾਲ ਲੱਗਦੇ ਪਿੰਡ ਬਜੂਹਾ ਖੁਰਦ ਦੇ ਵਿੱਚ ਵੀ ਆ ਕੇ ਇਹ ਮੂਰਤੀ ਦੇ ਨਾਲ ਆ ਕੇ ਫੋਟੋ ਕਰਵਾ ਸਕਦੇ ਹੋ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।